ਪਾਤਰ ਸਾਹਿਬ ਦੀ ਅੰਤਮ ਅਰਦਾਸ ਤੇ ਪਹੁੰਚੇ, welcome ਜੀ ਤੁਹਾਡਾ, ਜੀ ਆਇਆਂ ਨੂੰ ਸਰ।
Thank you ਜੀ, thank you. ਮੈਂ ਕੀ ਕਹਿ ਸਕਦਾ, ਮੈਂ ਬਹੁਤ ਛੋਟਾ ਮੂੰਹ ਵੱਡੀ ਗੱਲ ਹੈ। ਪਾਤਰ ਸਾਹਿਬ ਬਹੁਤ ਵੱਡੇ ਸ਼ਖਸ ਸੀ, ਬਹੁਤ ਵੱਡੇ ਸਾਹਿਤਕਾਰ ਸੀਗੇ, ਬਹੁਤ ਵੱਡੇ ਕਵੀ ਸੀਗੇ ਔਰ ਸਦਾ ਇਸ ਦੁਨੀਆ ਤੇ ਰਹਿਣਗੇ। ਇਹੋ ਜਿਹੇ ਸ਼ਖਸ ਦੁਨੀਆ ਤੋਂ ਜਾਇਆ ਨਹੀਂ ਕਰਦੇ।
ਤੁਹਾਡੀ ਕਦੋਂ ਗੱਲ ਜਾਂ ਮੁਲਾਕਾਤ ਕਦੋਂ ਹੋਈ ਹੈ?
ਬਹੁਤ ਮੁੱਦਤ ਹੋ ਗਈ, ਮੇਰੇ ਜ਼ਿਆਦਾ ਸੰਪਰਕ 'ਚ ਨਹੀਂ ਸੀਗੇ। ਮੈਂ ਇੱਕ ਦੋ ਵਾਰੀ ਮਿਲਿਆ ਉਹਨਾਂ ਨੂੰ, ਉਹਨਾਂ ਦੀ ਰਚਨਾ ਮੈਂ ਰਿਕਾਰਡ ਵੀ ਕੀਤੀ ਹੈ ਤੇ ਬਟ ਮੇਰੀ ਬਹੁਤ ਜ਼ਿਆਦਾ ਉੱਦਾਂ ਮੇਰਾ ਮਿਲਣਾ ਜੁਲਣਾ ਨਹੀਂ ਸੀਗਾ।
ਧੰਨਵਾਦ ਜੀ। ਸਚਿਨ ਅਹੂਜਾ ਜੀ ਨੇ ਵੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਸ਼ਰਮਾ ਜੀ ਪਹੁੰਚੇ ਨੇ ਜੀ, ਦੋ ਕੁ ਸ਼ਬਦ।
ਮੱਥਾ ਟੇਕ ਲਈ। ਬਸ ਪਾਤਰ ਸਾਹਿਬ ਟੀਚਰ ਸੀਗੇ ਜੀ, ਪਾਤਰ ਸਾਹਿਬ ਸਾਡੇ ਟੀਚਰ ਸੀਗੇ ਜੀ, ਪਾਤਰ ਸਾਹਿਬ ਸਾਡੇ ਅਧਿਆਪਕ ਸੀ ਜੀ, ਪੰਜਾਬੀ ਪੜ੍ਹੇ ਮੈਂ ਤੇ ਭੱਲਾ ਸਾਹਿਬ, ਸੋ ਬਹੁਤ ਰਿਗਾਰਡ ਸੀ ਮਨ 'ਚ ਉਹਨਾਂ ਦਾ।
ਲਾਈਵ ਚੱਲ ਰਹੀ।
ਐਡੇ ਵੱਡੇ ਪੋਇਟ ਸੀ ਵੀ ਬਦਲ ਹੀ ਕੋਈ ਨਹੀਂ ਪੰਜਾਬ 'ਚ ਉਹਨਾਂ ਦਾ, ਕੋਈ ਬਦਲ ਨਹੀਂ ਜੀ।